ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਦਮ ਆਇਆ ਸੀ, ਇੱਕ ਦਮੀ ਹਾਂ, ਦੋ ਦਮੀ ਹਾਂ, ਦੋ ਚਾਰ ਦਿਨਾਂ ਦੇ ਪ੍ਰਾਹੁਣੇ ਆ। ਇਹ ਲਾੜੀ ਮੌਤ ਨਾਲ ਵਿਆਹਿਆ ਜਾਣਾ ਹੈ। ਸੋ ਕਹਿੰਦੇ, ਤੂੰ ਬਹੁਤ ਮੌਤ ਮੌਤ ਦੀਆਂ ਗੱਲਾਂ ਕਰਦਾ ਹੈ। ਨਹੀਂ, ਜਦੋਂ ਇਹ ਮਰਨ ਚੇਤਾ ਆਏਗਾ, ਫਿਰ ਕੋਈ ਵੀ ਕੰਮ 100 ਵਾਰੀ ਸੋਚਾਂਗੇ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸੋ ਇਹ ਜੀਵਨ ਕੀ ਹੈ, ਮਰਨ ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਇੱਕ ਇੱਕ ਨੁਕਤਾ, ਨਿੱਕੀ ਨਿੱਕੀ ਗੱਲਾਂ ਦਾ ਸਾਨੂੰ ਪਿਆਰ ਨਾਲ ਸਮਝਾਇਆ ਹੈ, ਤਾੜ ਕੇ ਵੀ ਸਮਝਾਇਆ ਹੈ। ਸੋ ਇਹ ਘਰ ਦਾ ਹੀ ਪਸ਼ੂ ਆਪਣੇ ਖੇਤ 'ਚ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਇਹ ਵੈਦ ਕੋਲ ਗਿਆ। ਇਹ ਕਈ ਵਾਰ ਅੱਖਾਂ 'ਚ ਫਰਕ ਪੈ ਜਾਂਦਾ ਹੈ, ਦੋ ਦੋ ਦਿਸਣ ਲੱਗ ਪੈਂਦੇ ਹਨ। ਸੋ ਵੈਦ ਕਹਿੰਦਾ, ਕੱਲੇ ਕੱਲੇ ਆਓ। ਵੈਦ ਅੱਗੋਂ ਵੀ ਰੋਗੀ ਸੀ। ਸੋ ਇਹ ਉਹਨੂੰ ਦੋ ਦਿਸਦੇ ਸੀ, ਵੈਦ ਨੂੰ ਤਿੰਨ ਤਿੰਨ ਦਿਸਣ। ਸੋ ਜੋ ਵੈਦ ਹੀ ਰੋਗੀ ਹੈ, ਸੋ ਪੂਰੇ ਗੁਰੂ ਦੇ ਪੂਰੇ ਚੇਲੇ, ਮੁਸ਼ੱਕਤ ਘਾਲਣੀ ਪੈਣੀ ਹੈ, ਬਾਹਰੋਂ ਘਰ ਨੂੰ ਆਉਣਾ ਪੈਣਾ। ਇਹ ਜੋ ਇੱਜ਼ਤ ਮਾਨ, ਨਰਕ ਸੁਰਗ, ਦੁੱਖ ਸੁੱਖ, ਲਾਭ ਹਾਨੀ, ਇਹ ਤੋਂ ਉੱਪਰ ਉੱਠ ਕੇ ਜੀਵਨ ਜੀਣਾ ਹੈ। ਕੋਮਲ ਸੈਂਸ। ਸੋ ਇਹ ਅਸੀਂ ਕਹਿੰਦੇ ਹਾਂ, ਸਾਡਾ ਖਾਲਸਾ ਰਾਜ ਰਿਹਾ 200 ਸਾਲ ਪਹਿਲੋਂ। ਸੋ ਪਿਛਲੇ ਵੀ ਕਹਿ ਦੇਣਗੇ, ਸਾਡਾ ਪਹਿਲੋਂ ਸੀ ਇਦੋਂ ਰਾਜ। ਇਹ ਮਨ ਤੇ ਰਾਜ ਮੱਤ ਦਾ ਕਰਨਾ ਹੈ, ਮਨ ਨੇ ਤੇ 24 ਘੰਟੇ ਚੱਲਣਾ ਹੈ। ਸੋ ਗੁਰੂ ਕੋਲ ਆਇਆ, ਅੰਦਰ ਤੇ ਫੋੜਾ ਹੋਰ ਦੁਖ ਰਿਹਾ ਹੈ। ਕਹਿੰਦੇ, ਮਨ ਸਾਫ਼ ਕਰਕੇ ਆਓ ਗੁਰੂ ਘਰ। ਨਹੀਂ, ਗੁਰੂ ਘਰ ਤਾਂ ਆਉਣਾ ਹੈ, ਮਨ ਸਾਫ਼ ਹੋਏ। ਸੋ ਕਹਿੰਦੇ ਸੜਕ ਬਹੁਤ ਸਾਫ਼ ਹੈ, ਇਹ ਅਸਮਾਨ ਬਹੁਤ ਸਾਫ਼ ਹੈ, ਪਰ ਰਾਤ ਤਾਂ ਕਾਲੀ ਹੈ। ਇਹ ਕੰਬਲ ਬਹੁਤ ਸਾਫ਼ ਹੈ, ਹੈ ਤਾਂ ਕਾਲਾ ਹੈ। ਇਹ ਸੰਸਾਰ ਨੂੰ ਜੇ ਇਹ ਮੈਲ ਨਹੀਂ ਚੰਗੀ ਲੱਗਦੀ ਕੱਪੜਿਆਂ ਦੀ, ਸਰੀਰ ਦੀ, 15-20 ਦਿਨ ਹੋ ਗਏ, ਸਾਰੀ ਉਮਰ ਨਹਾਤਾ ਹੀ ਨਹੀਂ, ਇਸ਼ਨਾਨ ਹੀ ਨਹੀਂ ਕੀਤਾ। ਸੋ ਮਨ ਦੀ ਮੈਲ ਨਿਰੰਕਾਰ ਨੂੰ ਵੀ ਨਹੀਂ ਚੰਗੀ ਲੱਗਦੀ। ਸੋ ਇਹ ਪਾਪ ਪੁੰਨ ਤੋਂ ਉੱਪਰ ਉੱਠ ਕੇ ਨਰਕ ਸੁਰਗ ਤੋਂ ਅੱਗੇ ਹੈ ਜੀਵਨ ਸੁਖਮਈ। ਸੋ ਇਹ ਮੌਲਿਕ ਅਧਿਕਾਰ ਕੀ ਹਨ? ਸੋ ਸਾਡੇ ਮੌਲਿਕ ਅਧਿਕਾਰ, ਚਲੋ ਜਿਹੜਾ ਡਿਊਟੀ ਹੈ, ਜਿੱਥੇ ਜ਼ਿੰਮੇਦਾਰੀ ਹੈ, ਉਹ ਇੱਕ ਹੋਰ ਗੱਲ ਹੈ। ਇੱਕ ਮੌਲਿਕ ਅਧਿਕਾਰ ਹਨ, ਅਸੀਂ ਸੜਕ 'ਤੇ ਚੱਲਣਾ ਹੈ, ਸਾਧਨ ਲੈ ਕੇ ਦੂਸਰੇ ਨੂੰ ਵੀ ਚੱਲਣ ਦੇਣਾ ਹੈ। ਦੂਸਰੇ ਦਾ ਕੌਣ ਖਿਆਲ ਰੱਖੇਗਾ? ਅੱਜ ਕਾਹਲ ਕਾਹਲ ਅੰਦਰ, ਜੋ ਮੈਂ ਇਹਦੇ ਤੋਂ ਪਹਿਲੋਂ ਨੰਬਰ ਲਾ ਲਾਂ। ਸੋ ਰਹਾਉ ਸ਼ਬਦ ਗੁਰਬਾਣੀ 'ਚ ਬਹੁਤ ਵਾਰ ਆਉਂਦਾ ਹੈ, ਜ਼ਿੰਦਗੀ 'ਚ ਗੱਡੀ ਭਜਾਈ ਨਹੀਂ ਜਾਣਾ। ਇਹ ਹਿਸਾਬ ਕਿਤਾਬ ਵੀ ਕਰਨਾ ਹੈ, ਕੀ ਖੱਟਿਆ ਵਟਿਆ। ਸ਼ਾਂਤੀ, ਨਿਰੀ ਗੱਡੀ ਭਜਾਈ ਜਾਏ ਨਹੀਂ। ਸੋ ਜੇ 100 ਦਿਨ ਅੰਧੇਰਾ ਰਿਹਾ ਹੈ ਕਮਰੇ 'ਚ, 100 ਦਿਨ ਬੱਤੀ ਜਗਾਵਾਂਗੇ ਤਾਂ ਚਾਨਣ ਹੋਏਗਾ? ਨਹੀਂ। ਜਦ ਬਾਣ ਵੱਜੇਗਾ, ਸੋ ਫਿਰ ਇਹ ਕਪਾਟ ਖੁੱਲ੍ਹ ਜੇਗਾ। ਕਹਿੰਦੇ ਆ ਕਰੋਨਾ ਆਇਆ ਨਾ ਅਗਲੇ ਦਿਨ, ਪਰ ਅਸੀਂ ਢੀਠ ਮਿੱਟੀ ਦੇ ਹਾਂ, ਮਾੜਾ ਜਿਹਾ ਸੰਕਟ ਆ ਜੇ ਨਾ, ਫਿਰ ਪਤਾ ਲੱਗ ਜਾਂਦਾ ਜ਼ਿੰਦਗੀ ਕੁਛ ਵੀ ਨਹੀਂ। ਐਵੇਂ ਹੀ ਮੈਂ ਮੇਰੀ ਕਰਦੇ ਸੀ। ਇਹ ਹੱਕਾਂ ਪ੍ਰਤੀ ਕਹਿੰਦੇ ਸਾਡਾ ਹੱਕ ਹੈ, ਦੂਜੇ ਦਾ ਨਹੀਂ ਹੱਕ। ਇਹ ਨਜ਼ਰੀਆ ਬਦਲਣਾ ਪਏਗਾ। ਜਿਵੇਂ ਦਾਸ ਨੂੰ ਕਈ ਤਰ੍ਹਾਂ ਕੋਈ ਵੇਖਦਾ ਹੈ, ਮੈਂ ਨਾ, ਮੇਰੇ ਨਾਲ ਤਾਂ ਸਾਰੀ ਗੱਲ ਲੱਗਦੀ ਹੈ, ਜਿਵੇਂ ਤੁਸੀਂ ਵੇਖਦੇ ਹੋ ਠੀਕ ਹੈ। ਨਾਮੇ ਕਾ ਸੁਆਮੀ ਆਨੰਦ ਕਰੈ, ਕਿਵੇਂ ਕਰਦਾ ਹੈ ਆਨੰਦ? ਸੋ ਸਭ ਕੁਛ ਚੱਲ ਰਿਹਾ, ਕਹਿੰਦੇ ਪੁਰਾਣੀ ਪਰੰਪਰਾ। ਸੋ ਅੱਜ ਤੋਂ 500 ਸਾਲ ਪਹਿਲੋਂ ਇੰਨੇ ਸਾਧਨ ਨਹੀਂ ਸਨ। ਅਸੀਂ ਪਹਿਲੋਂ ਜੰਗਲਾਂ 'ਚ ਰਹਿੰਦੇ ਸੀ, ਗਰਮੀ ਸਰਦੀ ਤੋਂ ਬਚਣ ਲਈ ਅਸੀਂ ਇਹ ਗਰਮੀ ਸਰਦੀ ਤੋਂ ਬਚਣ ਲਈ ਅਸੀਂ ਰੁੱਖਾਂ ਥੱਲੇ ਰਹਿਣ ਲੱਗੇ। ਹੌਲੀ ਹੌਲੀ ਫਿਰ ਝੋਪੜੀ ਬਣਾਈ। ਪਹਿਲਾ ਵਿਗਿਆਨੀ ਹੋਏਗਾ ਜਿਹਨੇ ਝੋਪੜੀ ਬਣਾਈ, ਮੀਂਹ ਤੋਂ, ਸਰਦੀ ਤੋਂ। ਹੌਲੀ ਹੌਲੀ ਇਹ ਬਾਂਸ ਸੀ ਨਾ, ਬਾਂਸ ਨਾਲ ਬਾਂਸ ਰਗੜ ਕੇ ਅੱਗ ਪੈਦਾ ਹੋਈ, ਜੰਗਲ 'ਚ ਅੱਗ ਲੱਗ ਗਈ, ਮਾਸ ਸੜਿਆ ਗਿਆ, ਵਿੱਚ ਜਾਨਵਰ ਸੜ ਗਏ। ਅਸੀਂ ਬੇਸਮਝ ਸੀ, ਖਾਧਾ, ਸਵਾਦ ਲੱਗਾ। ਹੌਲੀ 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 ਇੱਕ ਇੱਕ ਕਦਮ, ਫਿਰ ਅਸੀਂ ਇਹ ਗਾਂ ਬਲਦਾਂ ਨੂੰ, ਘੋੜਿਆਂ ਨੂੰ, ਇਹ ਜਾਨਵਰਾਂ ਨੂੰ ਵਰਤਿਆ, ਹਾਥੀਆਂ ਨੂੰ। ਹੌਲੀ ਹੌਲੀ ਅੱਜ ਦੀ ਗੱਲ ਕਰਨੀ ਪੈਣੀ ਹੈ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਜੇਹੀ ਤੂੰ ਮਤ ਦੇ ਤੇਹੀ ਕੋ ਪਾਵੈ, ਤੁਧ ਆਪੇ ਭਾਵੈ ਤੇ ਮੈਂ ਚਲਾਵੈ। ਇਹ ਅੰਦਰੋਂ ਆਹ ਖੋਪਰੀ ਖੋਲ੍ਹਣੀ ਹੈ, 10ਵਾਂ ਦਰਵਾਜ਼ਾ ਇਹਦੇ 'ਚ ਪ੍ਰਾਪਤ ਹੋਏਗਾ। ਸੋ ਇਹ ਅਪਮਾਨ, ਮਾਨ, ਇੱਜ਼ਤ, ਇਹਨਾਂ ਨੂੰ ਛੱਡ ਕੇ ਅੱਗੇ ਹੈ ਜੀਵਨ। ਇਹ ਮਸਤ ਹੋਇਆ ਹਾਥੀ ਮਨ ਦੀਆਂ ਮਰਜ਼ੀਆਂ ਕਰਦਾ ਹੈ। ਖੋਤਾ ਨਾ, ਇਹ ਲੱਦੇ ਹੀ ਠੀਕ ਹੈ। ਵੇਹਲਾ ਮਨ ਸੈਤਾਨ ਦਾ ਘਰ ਹੈ। ਸੋ ਆਪਣੇ ਅਧਿਕਾਰ, ਆਪਣੀ ਜ਼ਿੰਮੇਦਾਰੀ, ਘਰ ਦੇ ਕਾਰਜ, ਕੋਈ ਛੋਟਾ ਵੱਡਾ ਨਹੀਂ ਹੁੰਦਾ। ਜੇ ਆਪਣੇ ਕੱਪੜੇ ਧੋ ਲਏ, ਆਪ ਪਾਣੀ ਲੈ ਲਿਆ, ਆਪਣਾ ਕਾਰਜ ਆਪ ਕਰਨਾ ਹੈ, ਆਪਣੇ ਨਾਲ ਆਪ ਖੜ੍ਹਨਾ ਹੈ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ। ਇਹ ਅਵਾਰਾ ਸੋਚ ਨਹੀਂ, ਬਿਨ ਪਾਣੀ ਤੋਂ ਡੋਬ ਦੇਗੀ। ਕੀ ਕਰਨ ਆਏ ਹਾਂ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਵਿਰਲੇ ਨੂੰ ਸਮਝ ਆਉਂਦੀ ਹੈ, ਉਹ ਜੀਵਨ ਬਾਜੀ ਜਿੱਤ ਜਾਏਗਾ। ਇਹ ਨਜ਼ਰੀਆ ਕੀ ਹੈ? ਸੋ ਜੇ ਸਾਡਾ ਅਧਿਕਾਰ ਹੈ, ਮੌਲਿਕ ਅਧਿਕਾਰ ਹੈ, ਅਸੀਂ ਸੜਕ 'ਤੇ ਚੱਲਣਾ ਹੈ, ਕਾਨੂੰਨ ਮੁਤਾਬਕ ਚੱਲਣਾ ਹੈ, ਸਿਸਟਮ ਮੁਤਾਬਕ ਚੱਲਣਾ ਹੈ, ਦੂਸਰੇ ਦਾ ਵੀ ਹੈ। ਤੂੰ ਦੇਸ ਹੈ, ਸੋ ਦੂਸਰੇ ਨੇ ਚੱਲਣਾ ਹੈ। ਕਾਹਲੀ ਕਾਹਲੀ, ਜੇ ਤੈਨੂੰ ਕਾਹਲੀ ਹੈ, ਦੂਸਰੇ ਨੂੰ ਵੀ ਕਾਹਲੀ ਹੈ। ਧੰਨ ਧੰਨ ਓਏ, ਧੰਨ ਧੰਨ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਸਾਰਾ ਖੇਲ ਆਪਣੇ ਆਪ ਚੱਲ ਰਿਹਾ ਹੈ। ਸੋ ਅੱਜ ਕਿੰਨਾ ਕੁਛ ਆ ਗਿਆ। ਆਹ ਮੋਬਾਈਲ ਜਿਹੜਾ ਹੈ, ਇਹਦੀ ਵੀ ਕਾਢ ਹੈ, ਇਹਦੇ ਤੋਂ ਹੈ ਇਹ। ਸੋ ਅੱਗੇ ਆ ਨਿੱਕਾ ਜਿਹਾ ਪੁਰਜਾ ਹੈ, ਇਹਦਾ ਫੈਸਲਾ ਚੱਲਦਾ ਹੈ। ਜਦੋਂ ਅਸੀਂ ਰਸਤਾ ਬਦਲਾਂਗੇ, ਕੈਮੀਕਲ ਚੜ੍ਹਦਾ ਹੈ, ਤਾਕਤ ਆਉਂਦੀ ਹੈ। ਇੱਕ ਕੰਮ ਕਰਦੇ ਹਾਂ, ਬੋਰ ਹੋ ਜਾਂਦੇ ਹਾਂ। ਸੋ ਬਦਲ ਬਦਲ ਗੁਰਬਾਣੀ ਸਰਵਣ ਕਰਨੀ ਹੈ, ਅਰਥਾਂ ਸਮੇਤ, ਚਾਹੇ ਦੋ ਸ਼ਬਦ ਹੀ ਪੜ੍ਹੇ, ਵਾਰ-ਵਾਰ ਉਹਦੀ ਸਮਝ ਕਰਨੀ ਪਏਗੀ। ਸੋ ਪਹਿਲੋਂ ਨੌਕਰੀ, ਫਿਰ ਪੜ੍ਹਾਂਗੇ, ਨਹੀਂ, ਇਹ ਚਲਾਕੀ ਨਹੀਂ ਚੱਲਣੀ। ਸੋ ਇਹ ਅਵਾਰਾ ਸੋਚ, ਅਵਾਰਾ ਕੁਛ ਨਹੀਂ ਚੱਲਣਾ। ਆਜ਼ਾਦ ਬਣਾਇਆ ਹੈ ਪਰਮੇਸ਼ਰ ਨੇ, ਆਪ ਵੀ ਪਰਮੇਸ਼ਰ ਆਜ਼ਾਦ ਹੈ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ। ਉਹ ਆਇਆ ਹੋਇਆ, ਮੈਂ ਇੱਕ ਲੱਤ ਤੇ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਸੋ ਇਹ ਪੰਜਾਂ ਤੱਤਾਂ ਨੂੰ ਸਮਝ ਕੇ, ਹੋ ਸਕਦਾ ਛੇਵਾਂ ਤੱਤ ਵੀ ਹੋਂਦ 'ਚ ਆ ਜੇ। ਸੋ ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਹੈ। ਫਿਰ ਤੂੰ ਪਰੇਸ਼ਾਨ ਨਾ ਹੋਏਗਾ, ਜਿਉਂਦੇ ਜੀ ਮੁਕਤ ਹੋਣਾ ਹੈ। ਇਹ ਜੋ ਕਾਢਾਂ ਨੇ ਇਹਦੇ ਚੋਂ ਨਿਕਲੀਆਂ ਹੌਲੀ ਹੌਲੀ ਹੌਲੀ। ਪਹਿਲੋਂ ਜਿਹੜੇ ਗੱਡੀਆਂ ਬਣੀਆਂ, ਉਹਨਾਂ ਨੂੰ ਲੋਹੇ ਦੇ ਟਾਇਰ, ਚੱਕੇ ਬਣਾਏ ਗਏ। ਹੌਲੀ ਹੌਲੀ ਇਹ ਪੰਜਾਂ ਤੱਤਾਂ ਤੋਂ ਵੱਡੇ ਬਿਜ਼ਨਸਮੈਨ ਬਣੇ ਹਨ, ਜਿਨ੍ਹਾਂ ਨੇ ਸਮਝਿਆ ਹੈ। ਸੋ ਅੱਜ ਨਾਲ ਚੱਲਣਾ ਪਏਗਾ। ਪੁਰਾਣੀ ਪਰੰਪਰਾ ਤੇ ਪੁਰਾਣੇ ਸਾਡੇ ਬਜ਼ੁਰਗ ਇਹ ਬਲਦਾਂ ਨਾਲ ਖੇਤੀ ਕਰਦੇ ਸੀ, ਖੂਹ ਸੀ। ਨਹੀਂ, ਅੱਜ ਨਾਲ ਚੱਲਣਾ ਪਏਗਾ। ਸਾਰਾ ਕੁਛ ਤੇ ਅਸੀਂ ਅੱਜ ਲੈ ਰਹੇ ਹਾਂ। ਸੋ ਘਰਾਂ 'ਚ ਅੱਜ ਦਾ ਸਮਾਨ ਵਰਤਦੇ ਹਾਂ, ਇਹ ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਇਹ ਜੋ ਤੂੰ ਸੋਚਦਾ ਹੈ, ਦੂਸਰਾ ਵੀ ਤੇਰੇ ਬਾਰੇ ਉੱਦਾਂ ਹੀ ਸੋਚੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਦੂਸਰੇ ਬਾਰੇ ਚੰਗਾ ਸੋਚਾਂਗੇ, ਉਹੀ ਸਾਨੂੰ ਵਾਪਸ ਮਿਲੇਗਾ ਜੀ। ਜਿਹੜਾ ਬੀਜ ਬੀਜਣਾ, ਉਹੀ ਵੱਢਣਾ ਪਏਗਾ। ਜਿਹੜਾ ਕਰਮ ਕਰਨਾ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਵੇਖ ਵੇਖ ਕੇ ਕਦਮ ਧਰਨਾ। ਜੇ ਹੱਥ 'ਚ ਬੈਟਰੀ ਖੂਹ 'ਚ ਡਿੱਗਾ, ਆਪਣੀ ਗਲਤੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।